ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਜਿਹੜਾ ਮੋਟਰਸਾਈਕਲ ਮਾਰਚ ਕੱਢਿਆ ਕਿਰਤੀ ਕਿਸਾਨ ਯੂਨੀਅਨ ਵੱਲੋਂ, ਨੌਜਵਾਨ ਭਾਰਤ ਸਭਾ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਤੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਸੀਂ ਅੱਜ ਵੱਡਾ ਮੋਟਰਸਾਈਕਲ ਮਾਰਚ ਪਿੰਡ ਮਹਾਤਮ ਨਗਰ ਤੋਂ ਤੇਜਾ ਰੋਹਿਲਾ, ਦੋਨਾ ਨਾਨਕਾ, ਰੇਤੇ ਵਾਲੀ ਭੈਣੀ, ਰਾਮ ਸਿੰਘ ਭੈਣੀ, ਝੰਗੜ ਭੈਣੀ ਤੇ ਇੱਧਰ ਸਾਰੇ ਦਰਜਨਾਂ ਪਿੰਡਾਂ ਦੇ ਵਿੱਚ ਅੱਜ ਅਸੀਂ ਮੋਟਰਸਾਈਕਲ ਮਾਰਚ ਕੱਢ ਕੇ ਇੱਥੋਂ ਦੇ ਲੋਕਾਂ ਨੂੰ ਸੁਨੇਹਾ ਦਿੱਤਾ ਹੈ ਵੀ ਜਿਹੜੇ ਸਾਡੇ ਲੋਕਾਂ ਨੂੰ ਹਕੂਮਤਾਂ ਨੇ ਜਾਣਬੁੱਝ ਕੇ ਹੜ੍ਹਾਂ ਦੇ ਪਾਣੀ ਦੇ ਵਿੱਚ ਡੋਬਿਆ ਹੈਗਾ, ਇਹਨਾਂ ਦੇ ਪੱਕੇ ਹੱਲ ਲਈ, ਇਹਦੇ ਪੱਕੇ ਮੁਆਵਜ਼ੇ ਲਈ 3 ਤਰੀਕ ਨੂੰ ਅਸੀਂ ਜਿਹੜਾ ਡੀਸੀ ਦਫ਼ਤਰ ਸਾਹਮਣੇ ਜਿਹੜਾ ਧਰਨਾ ਲਾਉਣ ਜਾ ਰਹੇ ਹਾਂ, ਉਹ ਅੱਜ ਅਸੀਂ ਸੁਨੇਹਾ ਸਾਡੇ ਮੋਟਰਸਾਈਕਲ ਮਾਰਚ ਰਾਹੀਂ ਦਿੱਤਾ ਹੈਗਾ। ਤੇ ਅਸੀਂ ਇਹ ਸਮਝਦੇ ਹਾਂ ਵੀ ਜੋ ਇੱਥੇ ਸਾਡੇ ਲੋਕਾਂ ਨੂੰ ਜਿਹੜਾ ਹੜ੍ਹਾਂ ਦੇ ਮਾਰ ਹੇਠ ਹਰ ਸਾਲ ਦਾ ਇਹ ਵਰਤਾਰਾ ਬਣ ਗਿਆ ਹੈਗਾ, ਜਾਂ ਜਿਹੜੇ ਮੁਆਵਜ਼ੇ ਦੇ ਨਾਂ ਦੇ ਉੱਤੇ ਮਜ਼ਾਕ ਕੀਤੇ ਜਾਂਦੇ ਆ ਸਾਡੇ ਲੋਕਾਂ ਨਾਲ। ਸਾਡਾ ਹੁਣ ਤੱਕ ਤੁਸੀਂ ਦੇਖੋ ਵੀ ਇਹਨਾਂ ਹੜ੍ਹਾਂ ਦੇ ਵਿੱਚ 4 ਦਰਜਨ ਤੋਂ ਵੱਧ ਮਨੁੱਖੀ ਜਾਨਾਂ ਗਈਆਂ ਹੈਗੀਆਂ, ਪਸ਼ੂ ਮਾਲ ਡੰਗਰ ਮਰੇ ਹੈਗੇ ਆ, ਕਿੰਨਾ ਜਿਹੜਾ 5 ਲੱਖ ਏਕੜ ਤੋਂ ਵੱਧ ਜਿਹੜਾ ਰਕਬਾ ਬਰਬਾਦ ਹੋ ਗਿਆ। ਇਹ ਸਾਰੇ ਦਾ ਸਾਰਾ ਇੱਥੇ ਮੌਜੂਦਾ ਜਿਹੜਾ ਪ੍ਰਬੰਧ ਦੀ ਦੇਣ ਹੈਗੀ ਆ। ਇਹਨੂੰ ਕੁਦਰਤੀ ਆਫਤ ਕਹਿ ਕੇ ਟਾਲਿਆ ਜਾਂਦਾ, ਪਰ ਅਸੀਂ ਇਹ ਸਮਝਦੇ ਹਾਂ ਵੀ ਸਾਡੇ ਭਗਤ ਸਿੰਘ ਨੇ ਸਾਨੂੰ ਇਹ ਦੱਸਿਆ ਸੀ ਵੀ ਜਿੰਨਾ ਚਿਰ ਇੱਥੇ ਲੁਟੇਰਾ ਪ੍ਰਬੰਧ ਕਾਬਜ ਰਹੂਗਾ, ਓਨੀ ਦੇਰ ਜਿਹੜੇ ਇਸ ਧਰਤੀ ਦੇ ਮਿਹਨਤਕਸ਼ ਕਿਰਤੀ ਕਾਮੇ ਉਹ ਇਸ ਤਰ੍ਹਾਂ ਬਰਬਾਦ ਹੁੰਦੇ ਤੇ ਉੱਜੜਦੇ ਰਹਿਣਗੇ। ਅਸੀਂ ਇਹ ਸਾਰੇ ਸਾਡੀਆਂ ਜਥੇਬੰਦੀਆਂ ਵੱਲੋਂ ਸਮਝਦੇ ਹੈਗੇ ਆ ਵੀ ਜੋ ਇਹ ਮਤਲਬ ਮਾਰ ਲੋਕਾਂ ਨੂੰ ਪੈ ਰਹੀ ਹੈਗੀ ਆ, ਇਹਦਾ ਪੱਕਾ ਟੱਕਾ ਹੱਲ ਕਰਨ ਦੇ ਲਈ ਅਸੀਂ ਸੰਘਰਸ਼ਾਂ ਦੇ ਰਾਹ ਪਈਏ, ਨਾ ਕਿ ਅਸੀਂ ਛੋਟੀਆਂ-ਮੋਟੀਆਂ ਖੈਰਾਤਾਂ ਤੇ ਨਿਰਭਰ ਰਹੀਏ ਵੀ ਕੋਈ ਹੜ੍ਹਾਂ ਦੀ ਮਾਰ ਪਊਗੀ ਤੇ ਸਾਡੀ ਲੋਕ ਮਦਦ ਕਰਨ ਵਾਸਤੇ ਆਉਣਗੇ। ਅਸੀਂ ਜਿਹੜੇ ਇੱਥੇ ਸਿਆਸੀ ਲੀਡਰ ਆਉਂਦੇ ਆ, ਜਿਹੜੀ ਆਮ ਆਦਮੀ ਪਾਰਟੀ ਜਾਂ ਹੋਰ ਜਿੰਨੀਆਂ ਵੀ ਸਿਆਸੀ ਪਾਰਟੀਆਂ ਆਉਂਦੀਆਂ, ਅਸੀਂ ਉਹਨਾਂ ਨੂੰ ਸਵਾਲ ਕਰੀਏ ਵੀ ਇਹ ਕਿਉਂ ਸਾਡੇ ਲੋਕਾਂ ਦੇ ਨਾਲ ਜਿਹੜਾ ਇਹ ਦੁਸ਼ਮਣਾਂ ਜਿਹੜਾ ਰਵੱਈਆ ਇੱਥੋਂ ਦੀਆਂ ਹਕੂਮਤਾਂ ਅਪਣਾ ਰਹੀਆਂ ਹੈਗੀਆਂ ਤੇ ਕਾਰਪੋਰੇਟਾਂ ਨੂੰ ਸਾਰਾ ਕੁਝ ਸਾਡੇ ਦੇਸ਼ ਦਾ ਲੁਟਾ ਰਹੀਆਂ ਹੈਗੀਆਂ। ਇਸ ਕਰਕੇ ਸਾਡੇ ਇਹ ਮੋਟਰਸਾਈਕਲ ਮਾਰਚ ਦਾ ਮਕਸਦ ਆ ਤੇ ਅਸੀਂ ਸੁਨੇਹਾ ਦੇ ਰਹੇ ਹਾਂ।
ਪ੍ਰਧਾਨ ਜੀ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜੇ ਮੁਆਵਜ਼ੇ ਦਾ ਐਲਾਨ ਕੀਤਾ, 20,000 ਰੁਪਏ ਕੀਤਾ ਗਿਆ, ਇਹ ਕਿੰਨਾ ਕੁ ਵਾਜਬ ਹੈ ਜੀ?
ਇਹ ਬਿਲਕੁਲ ਨਿਗੁਣਾ ਜਿਹੜਾ ਮੁਆਵਜ਼ਾ ਉਹਨਾਂ ਨੇ ਐਲਾਨ ਕੀਤਾ, ਉਹ ਵੀ ਜੇ 100% ਤੁਹਾਡਾ ਜਿਹੜਾ ਨੁਕਸਾਨ ਹੋਇਆ ਫਿਰ 20,000 ਮਿਲਣਾ ਹੈਗਾ। ਜੇ 75% ਤੁਹਾਡਾ ਨੁਕਸਾਨ ਹੁੰਦਾ ਤਾਂ ਉਹਨਾਂ ਨੇ ਕਿਹਾ ਵੀ 10,000 ਰੁਪਈਆ ਮੁਆਵਜ਼ਾ ਮਿਲਣਾ, ਜੇ ਉਸ ਤੋਂ ਵੀ ਘੱਟ ਹੁੰਦਾ ਤਾਂ ਫਿਰ ਕੀ ਮਿਲਣਾ ਹੈਗਾ? ਤੇ ਇੱਕ ਪਾਸੇ ਉਹਨਾਂ ਨੇ ਜਿਹੜੇ ਜੁਰਮਾਨੇ ਪਰਾਲੀ ਦੇ ਕੀਤੇ, ਉਹ ਪ੍ਰਤੀ ਏਕੜ 30,000 ਰੁਪਈਆ ਜੁਰਮਾਨਾ ਕੀਤਾ ਹੈਗਾ। ਇੱਕ ਪਾਸੇ ਜਿਹੜੇ ਭਗਵੰਤ ਮਾਨ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸਾਡੇ ਲੋਕ ਮਰੇ ਸੀ, ਉਹਨਾਂ ਨੂੰ 10 ਲੱਖ ਰੁਪਈਆ ਮਰਨ ਵਾਲੇ ਬੰਦੇ ਨੂੰ ਦਿੱਤਾ ਸੀ। ਹੜ੍ਹਾਂ ਦੌਰਾਨ ਜਿਹੜੇ ਸਾਡੇ ਇੱਥੇ ਲੋਕ ਰੁੜ੍ਹ ਗਏ ਪਾਣੀ ਦੇ ਵਿੱਚ, ਉਹਨਾਂ ਨੂੰ 4 ਲੱਖ ਰੁਪਈਆ ਇਹ ਜਿਹੜਾ ਪੰਜਾਬ ਸਰਕਾਰ ਨੇ ਐਲਾਨਿਆ ਹੈਗਾ। ਸੋ ਅਸੀਂ ਇਹ ਸਮਝਦੇ ਹੈਗੇ ਆ ਵੀ ਇਹ ਜਿਹੜੇ ਲੋਕਾਂ ਦੇ ਨਾਲ ਪੱਖਪਾਤ ਕੀਤੇ ਜਾਂਦੇ ਹੈਗੇ ਆ, ਪੱਖਪਾਤ ਦੇ ਖਿਲਾਫ ਜਿਹੜਾ ਅਸਲ ਜਿਹੜਾ ਹੱਲ ਲੋਕਾਂ ਦਾ ਲੋਕਾਂ ਨੇ ਕਰਨਾ। ਹੜ੍ਹਾਂ ਦੌਰਾਨ ਵੀ ਲੋਕਾਂ ਨੇ ਹੀ ਲੋਕਾਂ ਦੀ ਮਦਦ ਕੀਤੀ ਹੈ, ਕੋਈ ਸਰਕਾਰਾਂ ਨੇ ਜਿਹੜਾ ਗਰਾਊਂਡ ਦੇ ਉੱਤੇ ਕੋਈ ਮਦਦ ਕਿਸੇ ਲੋਕਾਂ ਨੂੰ ਨਜ਼ਰ ਨਹੀਂ ਆਈ। ਲੋਕ ਦੂਰੋਂ ਨੇੜਿਓਂ ਦੂਜੇ ਸੂਬਿਆਂ ਤੋਂ ਵੀ ਚੱਲ ਕੇ ਆ ਕੇ ਲੋਕਾਂ ਨੇ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ ਤੇ ਲੋਕਾਂ ਦੇ ਨਾਲ ਖੜੇ ਆ। ਹੁਣ ਵੀ ਅਸੀਂ ਇਹ ਸਮਝਦੇ ਹੈਗੇ ਆ ਵੀ ਇਸ ਗੱਲ ਦਾ ਹੱਲ ਤਾਂ ਲੋਕਾਂ ਨੇ ਹੀ ਕਰਨਾ, ਉਹਦਾ ਸੱਦਾ ਦੇਣ ਦੇ ਲਈ ਅਸੀਂ ਲੱਗੇ ਹੋਏ।
ਪ੍ਰਧਾਨ ਜੀ, ਪੰਜਾਬ ਵਿੱਚ ਹੁਣ ਸੈਟੇਲਾਈਟ ਚਾਲੂ ਹੋ ਗਏ, 70 ਤੋਂ 75 ਜਿਹੜੇ ਕਿਸਾਨਾਂ ਤੇ ਪਰਾਲੀ ਦੇ ਪਰਚੇ ਦਰਜ ਹੋ ਚੁੱਕੇ ਆ ਜੀ, ਹੋਰ ਹੋਣਾ ਹੈ, ਜਿਹੜਾ ਕੋਰਟ ਵੀ ਸਖਤ ਹੈਗਾ, ਇਹਦੇ ਬਾਰੇ ਕੀ ਵਿਚਾਰ?
ਇਹ ਜਿਹੜਾ ਸਖਤ ਹੈਗਾ, ਉਹੀ ਅਸੀਂ ਕਹਿੰਦੇ ਆ ਨਾ ਗੱਲ ਵੀ ਜਿਹੜਾ ਇਹਨਾਂ ਨੂੰ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਆ, ਉਹ ਸੈਟਲਾਈਟ ਰਾਹੀਂ ਦਿਸ ਜਾਂਦੇ ਹੈਗੇ ਆ। ਕਿ ਹੁਣ ਜਿਹੜਾ ਹੜ੍ਹਾਂ ਰਾਹੀਂ ਇੰਨੀ ਬਰਬਾਦੀ ਹੋਈ ਹੈਗੀ ਆ, ਤਾਂ ਹੁਣ ਸਰਕਾਰ ਇਹ ਗੱਲ ਕਹਿ ਰਹੀ ਹੈਗੀ ਆ ਵੀ ਜਿਹੜੀਆਂ ਅਸੀਂ ਗਰਦੌਰੀਆਂ ਕਰਾਵਾਂਗੇ ਤੇ ਫਿਰ ਜਿਹੜਾ ਕੋਈ ਅਸੀਂ ਅਗਲੀ ਗੱਲ ਜਿਹੜੀ ਕੋਈ ਮੁਆਵਜ਼ੇ ਵਾਲੀ ਕਰਾਂਗੇ। ਕਿ ਹੁਣ ਨਹੀਂ ਉਹਨਾਂ ਨੂੰ ਸੈਟਲਾਈਟ ਚੱਲਦੇ ਸੀ ਜਦੋਂ ਆਹ ਐਡਾ ਮਾਰ ਵੱਡੀ ਸਾਡੇ ਲੋਕਾਂ ਨੂੰ ਪਈ ਹੈਗੀ ਆ? ਤੇ ਜਿਹੜੀਆਂ FIR ਦਰਜ ਕੀਤੀਆਂ ਜਾ ਰਹੀਆਂ, ਅਸੀਂ ਇਹ ਸਮਝਦੇ ਹੈਗੇ ਆ ਵੀ ਜਿਹੜਾ ਪਰਾਲੀ ਅਸਲ ਮਸਲਾ ਨਹੀਂ ਹੈਗਾ, ਮਸਲਾ ਝੋਨਾ ਹੈਗਾ। ਕੁਝ ਇਲਾਕਿਆਂ ਦੇ ਵਿੱਚ ਝੋਨਾ ਲਾਇਆ ਜਾ ਸਕਦਾ ਜਿੱਥੇ ਪਾਣੀ ਵੱਧ ਆਉਂਦਾ ਹੈਗਾ, ਕੁਝ ਇਲਾਕੇ ਹੈਗੇ ਆ ਵੀ ਜਿੱਥੇ ਕੋਈ ਝੋਨੇ ਦੀ ਥਾਂ ਤੇ ਹੋਰ ਫਸਲ ਬੀਜੀ ਜਾ ਸਕਦੀ ਹੈ। ਸਰਕਾਰ ਉਹਦਾ ਬਦਲਵਾਂ ਪ੍ਰਬੰਧ ਕਰੇ, ਉਹਦਾ ਖਰੀਦਣ ਦਾ ਪ੍ਰਬੰਧ ਕਰੇ ਤੇ ਆਪੇ ਜਿਹੜਾ ਧੂਏ ਦਾ ਹੱਲ ਹੋ ਜਾਣਾ ਹੈਗਾ। FIR ਦਰਜ ਕਰਕੇ ਹੱਲ ਨਹੀਂ ਹੋਣਾਗਾ। ਇਹਦੇ ਵਾਸਤੇ ਅਸੀਂ ਸੰਘਰਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਇਦਾਂ ਧੱਕੇ ਕਰੂ।
ਪ੍ਰਧਾਨ ਜੀ, ਇੱਥੋਂ ਦੇ ਕਿਸਾਨਾਂ ਦਾ ਕਹਿਣਾ ਹੈਗਾ ਕਈਆਂ ਦੇ ਅਰੈਸਟ ਵਾਰੰਟ ਨਿਕਲ ਚੁੱਕੇ ਆ ਜਿਹੜੇ ਇਹਨਾਂ ਲੋਨ ਵਗੈਰਾ ਲਏ ਸੀਗੇ, ਕਈਆਂ ਦੇ ਬਿਜਲੀ ਦੇ ਬਿੱਲ 15-20 ਹਜ਼ਾਰ, ਇੱਕ ਪਾਸੇ ਹੜ੍ਹਾਂ ਦੀ ਮਾਰ, ਇੱਕ ਪਾਸੇ ਸਰਕਾਰ ਦੀ ਮਾਰ।
ਬਿਲਕੁਲ ਜੀ, ਹੜ੍ਹਾਂ ਦੀ ਮਾਰ ਇੱਕ ਪਾਸੇ ਲੋਕਾਂ ਨੂੰ ਪਈ ਹੈਗੀ ਆ ਤੇ ਸਰਕਾਰ ਨੇ ਕਿਹਾ ਵੀ ਜਿਸ ਕਾ ਖੇਤ ਉਸ ਕੀ ਰੇਤ। ਪਹਿਲੀ ਗੱਲ ਤਾਂ ਇਹ ਸ਼ਬਦ ਹੀ ਹਿੰਦੀ ਦਾ ਹੈਗਾ, ਤਾਂ ਇਹਦਾ ਮਤਲਬ ਜਿਹੜੇ ਦਿੱਲੀ ਤੋਂ ਬੈਠੇ ਹੋਏ ਬੰਦੇ ਆ ਉਹ ਤੈਅ ਕਰਦੇ ਹੈਗੇ ਵੀ ਇੱਥੇ ਕੀ ਕੁਛ ਆ। ਪੰਜਾਬ ਕੋਲੇ ਭਗਵੰਤ ਮਾਨ ਤਾਂ ਇੱਕ ਡੰਮੀ ਮੁੱਖ ਮੰਤਰੀ ਬਣ ਕੇ ਰਹਿ ਗਿਆ ਹੈਗਾ। ਇੱਕ ਪਾਸੇ ਲੋਕਾਂ ਨੂੰ ਐਡੀ ਵੱਡੀ ਮਾਰ ਪਈ ਹੈਗੀ ਆ ਤੇ ਜਿਹੜਾ ਕੱਲ ਹੀ ਸਾਡੇ ਜਿਹੜਾ ਇੱਥੇ ਦਾ ਲਮੋਚੜ ਕਲਾਂ ਦੀ ਪੁਲਿਸ ਨੇ ਜਿਹੜਾ ਕੁੱਟ-ਕੁੱਟ ਕੇ ਨੌਜਵਾਨ ਜਿਹੜਾ ਮਾਰਤਾ ਹੈਗਾ, ਦੂਜੇ ਪਾਸੇ ਇਹ ਜਿਹੜੇ ਮਾਈਨਿੰਗ ਮਾਫੀਆ ਇੱਥੇ ਸਰਗਰਮ ਹੈਗਾ, ਉਹ ਹਾਲੇ ਵੀ ਲੋਕਾਂ ਦੇ ਦਰਦ ਨੂੰ ਨਹੀਂ ਸਮਝ ਰਿਹਾ ਹੈਗਾ ਤੇ ਲੋਕਾਂ ਦੇ ਨਾਲ ਇਸ ਤਰ੍ਹਾਂ ਧੱਕੇਸ਼ਾਹੀ ਕਰ ਰਹੀ ਆ। ਅਸੀਂ ਇਹ ਸਮਝਦੇ ਹੈਗੇ ਵੀ ਜਿਹੜਾ ਇਹ ਜਮਾਤੀ ਪਾੜਾ ਹੈਗਾ ਲੋਕਾਂ ਦੇ ਵਿੱਚ, ਜਮਾਤੀ ਫਰਕ ਹੈਗਾ ਵੀ ਜਿਹੜੀਆਂ ਇਹ ਸਰਕਾਰਾਂ, ਇਹ ਪੂੰਜੀਪਤੀਆਂ, ਇਹ ਲੁਟੇਰਿਆਂ ਦੀ ਰਾਖੀ ਵਾਸਤੇ ਹੈਗੀਆਂ। ਇਹ ਓਨਾ ਚਿਰ ਇਦਾਂ ਕਰਦੇ ਰਹਿਣਗੇ ਜਿੰਨਾ ਚਿਰ ਸਾਡੇ ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਨਹੀਂ ਦਿੰਦੇ। ਸਾਡੇ ਭਗਤ ਸਿੰਘ ਨੇ ਕਿਹਾ ਸੀ ਵੀ ਸਾਨੂੰ ਇਹ ਲੜਾਈ ਕੋਈ ਇੱਥੇ ਗੋਰਿਆਂ ਤੋਂ ਭੱਜ ਜਾਣ ਤੇ ਸਾਡੀ ਖਤਮ ਨਹੀਂ ਹੋ ਜਾਣੀ ਵੀ ਗੋਰਿਆਂ ਨੂੰ ਦੇਸ਼ ਚੋਂ ਕੱਢਤਾ ਸਾਡੀ ਲੜਾਈ ਖਤਮ ਹੋ ਗਈ। ਸਾਡੀ ਲੜਾਈ ਇਹ ਓਨਾ ਚਿਰ ਜਾਰੀ ਰਹਿਣੀ ਆ ਇਸ ਧਰਤੀ ਦੇ ਉੱਤੇ ਜਿੰਨਾ ਚਿਰ ਬੰਦੇ ਹੱਥੋਂ ਬੰਦੇ ਦੀ ਲੁੱਟ ਖਤਮ ਨਹੀਂ ਹੋ ਜਾਂਦੀ। ਉਹੀ ਸੁਨੇਹਾ ਲੈ ਕੇ ਅੱਜ ਅਸੀਂ ਪਿੰਡ-ਪਿੰਡ ਲੱਗੇ ਹੋਏ ਹੈਗੇ ਆ ਵੀ ਜਿਹੜੀ ਇਹ ਪ੍ਰਬੰਧ ਵੱਲੋਂ ਸਾਡੇ ਲੋਕਾਂ ਦੀ ਲੁੱਟ ਕੀਤੀ ਜਾਂਦੀ ਹੈ, ਇਸ ਲੁੱਟ ਨੂੰ ਬਦਲਣ ਲਈ ਸਾਨੂੰ ਭਗਤ ਸਿੰਘ ਦੇ ਸੁਨੇਹੇ ਤੋਂ ਜਿਹੜਾ ਸੁਨੇਹਾ ਲੈ ਕੇ ਉਹਦਾ ਅਹਿਦ ਕਰਕੇ ਚੱਲਣਾ ਚਾਹੀਦਾ।